ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਦਾ ਅੱਜ ਤਾਜਪੋਸ਼ੀ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਰੱਖਿਆ ਗਿਆ ਹੈ। ਮੇਰੇ ਨਾਲ ਤਰਸੇਮ ਸਿੰਘ ਮੁਰਾਵਾਲੀਆ ਜੀ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਮੈਨੂੰ ਯਾਦ ਆਉਂਦਾ ਵੀ ਇਹਨਾਂ ਨੇ ਜਦੋਂ ਘੱਲੂਘਾਰੇ ਵਾਲਾ ਦਿਨ ਸੀਗਾ ਅੰਮ੍ਰਿਤਸਰ ਦੇ ਵਿੱਚ, ਇਹੀ ਅਰਦਾਸ ਕੀਤੀ ਸੀ ਕਿ ਸਾਰਿਆਂ ਨੂੰ, ਸਾਰੀਆਂ ਸੰਪਰਦਾਵਾਂ ਨੂੰ, ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸਾਡੇ ਜਥੇਦਾਰ ਨੂੰ ਉਹ ਸਨਮਾਨ ਦੇਣਾ ਚਾਹੀਦਾ ਆ ਜਿਹੜਾ ਸਨਮਾਨ ਪਿਛਲੇ ਦਿਨਾਂ ਦੇ ਵਿੱਚ ਨਹੀਂ ਦਿੱਤਾ ਗਿਆ ਸੀ। ਮੋਰਾਵਾਲੀਆ ਸਾਹਿਬ ਮੇਰੇ ਨਾਲ ਨੇ। ਤੁਸੀਂ ਜਿਵੇਂ ਅਰਦਾਸ ਵੀ ਕਰਕੇ ਆਏ ਸੀਗੇ ਉੱਥੇ, ਉਹ ਅਰਦਾਸ ਮੈਨੂੰ ਲੱਗਦਾ ਵੀ ਅੱਜ ਪੂਰੀ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇਹ ਉਹ ਸਥਾਨ ਆ ਜਿੱਥੇ ਸਤਿਗੁਰਾਂ ਨੇ ਪੰਚੋਂ ਮੇ ਪਰਮੇਸ਼ਰ ਜਾਨੋ, ਪੰਜਾਂ ਦੀ ਚੋਣ ਕੀਤੀ। ਪੰਜਾਂ ਪੰਚੋਂ ਤਿਆਰ ਕਰਕੇ, ਪੰਚੋਂ ਪੜ੍ਹੀ ਥੀ ਬਾਣੀ, ਪੰਚੋਂ ਦੀ ਇੱਕ ਕਾਰਾ। ਆਬੇ ਹਯਾਤ ਜਿਸਕਾ ਮੁਤਲਾਸ਼ੀ ਥਾ ਸਿਕੰਦਰ ਮੰਗਣ ਵਾਲਾ, ਜੋ ਇਮਤਿਹਾਨ ਮੇਂ ਉਤਰੇ ਉਨਕੋ ਅਸਲ ਪੀਲਾਰਾ। ਤਾਸੀरें इस दुआ की ਅਕਸੀरें ਐਸੀ ਦੇਖੀ, ਮੁਰਦੋਂ ਮੇਂ ਜਾਨ ਆਈ, ਚਿੜੀਓਂ ਨੇ ਬਾਜ਼ ਮਾਰਾ। ਸਾਨੂੰ ਮੁਰਦਿਆਂ ਨੂੰ ਮਰਦ ਮਹਾਰਾਜ ਨੇ ਬਣਾਇਆ ਔਰ ਪੰਜਾਂ ਦੀ ਚੋਣ ਕਰਕੇ ਉਹ ਇੱਕ ਕੌਂਸਲ, ਯਾਨੀ ਕਿ ਵੀ ਇੱਕ ਨਹੀਂ ਪੰਜਾਂ 'ਚ ਪਰਮੇਸ਼ਰ ਦਾ ਵਾਸਾ। ਇਹ ਮਹਾਰਾਜ ਜੀ ਨੇ ਪੈਰ ਪੈਰ ਤੇ ਸਮਝ ਆਇਆ। ਔਰ ਅੱਜ ਸੱਚ ਜਾਣਿਓ, ਰੋਮ ਰੋਮ ਕਰਕੇ ਜਿਹਨੂੰ ਪ੍ਰਸੰਨਤਾ ਕਹਿੰਦੇ, ਉਹ ਪ੍ਰਸੰਨਤਾ ਵੇਖੋ। ਅੱਗੇ ਅਸੀਂ ਬੜੇ ਵਿਖੜੇ ਪਿੰਡ 'ਚ ਚੱਲ ਰਹੇ ਹਾਂ, ਬੜਾ ਵਿਖੜਾ ਸਫ਼ਰ ਆ ਸਾਡਾ ਪਹਿਲਾਂ ਤੋਂ ਹੀ। ਪੰਥ ਜਦੋਂ ਤੋਂ ਪ੍ਰਗਟ ਹੋਇਆ ਤੇ ਵਿਖੜੇ ਨੇ ਪੈਂਡੇ, ਬਾਟਾਂ ਨੇ ਦੁਰੇਡੀਆਂ, ਉਹ ਇਹਨੂੰ ਆਉਂਦੀਆਂ ਮੁਸ਼ਕਲਾਂ ਪਹਾੜ ਜੇਡੀਆਂ, ਪਰ ਤਲੀ ਉੱਤੇ ਸੀਸ ਨੂੰ ਟਿਕਾਉਂਦਾ ਏ ਕੋਈ ਕੋਈ, ਇਹ ਸਿੱਖੀ ਵਾਲੇ ਦਾਇਰੇ ਵਿੱਚ ਆਉਂਦਾ ਏ ਕੋਈ ਕੋਈ। ਜਿਹੜਾ ਆ ਗਿਆ ਨਾ, ਉਹ ਫਿਰ ਅਮਰ ਹੈ। ਇਹ ਮਹਾਰਾਜ ਨੇ, ਮਹਾਰਾਜ ਦੇ ਪਿਆਰਿਆਂ ਨੇ, ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਕਾਰਯੋਗ ਸਾਰੇ ਸਕੱਤਰ ਸਾਹਿਬਾਨ, ਸਾਰੇ ਵੀਰ ਸਾਹਿਬਾਨ, ਪਿਆਰ ਕਰਨ ਵਾਲੇ, ਇੱਦਾਂ ਹੀ ਨਿਹੰਗ ਸਿੰਘ ਜੀ, ਭੁਜੰਗ ਸਿੰਘ ਜੀ, ਸਾਰੇ ਮਹਾਰਾਜ ਦਾ ਪੰਥ ਅੱਜ ਇੱਥੇ ਇਕੱਤਰਿਤ ਹੋ ਰਿਹਾ। ਇਹ ਬਹੁਤ ਵੱਡੀ ਗੁਰੂ ਸਾਹਿਬ ਦੀ ਕਿਰਪਾ ਵਰਤ ਰਹੀ ਆ। ਉਦੋਂ ਆਪ ਜੀ ਨੇ ਬਚਨ ਚੇਤੇ ਕਰਾਇਆ 6 ਜੂਨ ਨੂੰ ਕਿਹੋ ਜਿਹੇ ਹਾਲਾਤ ਸੀ ਸਾਡੇ। ਅਸੀਂ ਇੱਕ ਦੂਜੇ ਨਾਲ ਉਲਝ ਕੇ ਰਹਿ ਜਾਂਗੇ, ਇੱਕ ਦੂਜੇ ਦੀਆਂ ਪੱਗਾਂ ਉਛਾਲਾਂਗੇ, ਦਮਾਲੇ ਲਾਵਾਂਗੇ, ਇੱਕ ਦੂਜੇ ਤੇ ਵਾਰ ਕਰਾਂਗੇ। ਸਾਡੀ ਜਿਹੜੀ ਸ਼ਕਤੀ ਉਹ ਜਿਹੜੀ ਕਿਤੇ ਨਾ ਕਿਤੇ ਸਾਨੂੰ ਇਕੱਠਿਆਂ ਹੋ ਕੇ ਇੱਕ ਇੱਕ ਉਂਗਲ ਨੂੰ ਜੋੜ ਕੇ ਪੰਜਾ ਬਣਾ ਕੇ ਜਾਂ ਘਸੁੰਨ ਬਣਾ ਕੇ, ਉਹ ਸ਼ਕਤੀ ਸਾਡੇ ਪੰਥ ਵਿਰੋਧੀ ਜਿਹੜੇ ਸੰਗਠਨ ਨੇ, ਸ਼ਕਤੀਆਂ ਨੇ, ਤਾਕਤਾਂ ਨੇ, ਭਾਵੇਂ ਸੈਂਟਰ ਆ ਭਾਵੇਂ ਇੱਥੇ ਵਾਲੇ ਨੇ, ਉਹ ਜਿਹੜੇ ਪੰਥ ਦਾ ਵਿਰੋਧ ਕਰਦੇ ਆ ਬਿਨਾਂ ਮਤਲਬ, ਉਹਨਾਂ ਨੂੰ ਕੋਈ ਗੁਰੂ ਕੀ ਸਿੱਖੀ ਨਾਲ ਪਿਆਰ ਨਹੀਂ, ਮੁਹੱਬਤ ਨਹੀਂ, ਉਹ ਸਿਰਫ ਵਰਤੋਂ ਵਰਤਾਓ ਕਰਦੇ ਆ। ਪਰ ਇੱਕ ਆ ਜੇ ਅਸੀਂ ਜਿਹੜੇ ਪੰਥ ਨੂੰ ਮੰਨਣ ਵਾਲੇ ਆ, ਪੰਥ ਨਾਲ ਦਿੱਤਾ ਛਕਦੇ ਆ, ਪੰਥ ਦੇ ਦਿੱਤੇ ਅਹੁਦੇ ਮਾਣਦੇ ਆ, ਪੰਥ ਨੂੰ ਮੁਹੱਬਤ ਕਰਦੇ ਆ, ਤੇ ਅਸੀਂ ਵੀ ਤਾਰਪੀਡੋ ਹੋਏ ਫਿਰੀਏ ਫਿਰ ਸਾਡੇ 'ਚ ਤੇ ਉਹਨਾਂ 'ਚ ਫਰਕ ਕੀ ਰਹਿ ਗਿਆ?
ਹੁਣ ਅੱਜ ਦੇ ਸਮਾਗਮ 'ਚ ਬਾਬਾ ਜੀ ਉਹ ਜਥੇਬੰਦੀਆਂ ਆ ਰਹੀਆਂ ਨੇ ਜਿਨ੍ਹਾਂ ਨੇ ਉਹਨਾਂ ਦਿਨਾਂ ਦੇ ਵਿੱਚ ਵਿਰੋਧ ਕੀਤਾ ਸੀਗਾ।
ਸਾਰੇ ਪੰਥ ਇਕੱਠਾ ਹੋ ਰਿਹਾ। ਗੁਰੂ ਕੇ ਨਿਹੰਗ ਸਿੰਘ, ਭੁਜੰਗ ਸਿੰਘ ਜਿਹੜੇ ਮਹਾਰਾਜ ਨੂੰ ਮੰਨਣ ਵਾਲੇ, ਇਹ ਅਰਦਾਸ ਵੀ ਆ, ਹੁਣ ਆਉਣਾ ਵੀ ਚਾਹੀਦਾ। ਦੇਖੋ ਆਉਣ ਵਾਲੇ ਸਮੇਂ 'ਚ ਸਾਡੀਆਂ ਸ਼ਤਾਬਦੀਆਂ, ਇਹ ਸ਼ਤਾਬਦੀ ਦੇਖੋ, ਭਾਵੇਂ ਹੁਣ 350 ਸਾਲਾ ਹੋਵੇ, 300 ਸਾਲਾ ਹੋਵੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 300 ਸਾਲਾ ਸੀ ਨਾ, ਦਿੱਲੀ 'ਚ ਬਹੁਤ ਵੱਡਾ ਸਮਾਗਮ ਹੋਇਆ ਸੀ। ਮੌਕੇ ਦੇ ਪ੍ਰਧਾਨ ਮੰਤਰੀ ਆਈ ਸੀ ਤੇ ਟਕਸਾਲ ਦੇ ਮੁਖੀ ਬਾਬਾ ਕਰਤਾਰ ਸਿੰਘ ਜੋ ਬੋਲੇ, ਉੱਥੋਂ ਹੀ ਬਹੁਤ ਕੁਛ ਐਸਾ ਤੈਅ ਹੋਇਆ ਜਿਹਦੇ ਤੋਂ ਸਾਰਾ ਕੁਝ ਹੋਇਆ ਬਾਅਦ 'ਚ। ਅੱਜ ਵੀ ਹੁਣ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤਿਲਕ ਜੰਨੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕਲੂ ਮੈਂ ਸਾਕਾ। ਐਡਾ ਵੱਡਾ ਸਾਕਾ ਕਦੇ ਹੋਇਆ ਹੀ ਨਹੀਂ, ਮਹਾਰਾਜ ਨੇ ਕਰਕੇ ਵਿਖਾਇਆ ਕਿਹਨਾਂ ਲਈ? ਠੀਕਰ ਫੋਰ ਦਲੀਸ ਸਿਰ ਪ੍ਰਪਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕਿਸੇ ਤੋਂ ਵੀ ਨਹੀਂ ਹੋਈ। ਔਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਆ ਉਹ ਧਰਤੀ ਆ, ਉਹ ਸਾਹਮਣੇ ਸੀਸਗੰਜ ਸਾਹਿਬ ਆ, ਸੀਸ ਲੱਥਾ ਸੀਸਗੰਜ ਸਾਹਿਬ ਦਿੱਲੀ, ਸੀਸ ਦਾ ਸੰਸਕਾਰ ਹੋਇਆ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ। ਦੱਸੋ ਐਸਾ ਦੁਨੀਆ ਤੇ ਕਿਹੜਾ ਸ਼ਹੀਦ ਧੜ ਦਾ ਸੰਸਕਾਰ ਦਿੱਲੀ ਹੋਵੇ, ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਹੋਵੇ, ਤੇ ਫਿਰ ਕਹਿਣਾ ਹੀ ਪੈਂਦਾ ਹੈ ਗੁਰੂ ਤੇਗ ਬਹਾਦਰ ਸ੍ਰੇਸ਼ਟ ਕੀ ਚਾਦਰ ਬਾਪੂ ਤੇਰਾ ਪੂਰਾ ਸਤਕਾਰ ਨਹੀਂ ਹੋ ਸਕਿਆ, ਕਵੀਆਂ ਆਲਮਾਂ ਆਰਫਾਂ ਫਾਜ਼ਲਾਂ ਤੋਂ ਤੁਹਾਡਾ ਪੂਰਾ ਵਿਸਤਾਰ ਨਹੀਂ ਹੋ ਸਕਿਆ, ਪੁੱਤ ਕਿਸੇ ਪਾਸੇ ਪੋਤੇ ਕਿਸੇ ਪਾਸੇ, ਇਕੱਠਾ ਤੁਹਾਡਾ ਪਰਿਵਾਰ ਨਹੀਂ ਹੋ ਸਕਿਆ, ਸੀਸ ਕਿਸੇ ਪਾਸੇ ਧੜ ਕਿਸੇ ਪਾਸੇ, ਇੱਕ ਥਾਂ ਸੰਸਕਾਰ ਵੀ ਨਹੀਂ ਹੋ ਸਕਿਆ। ਪਰ ਉਹ ਦੋ ਜਗ੍ਹਾ ਹੋ ਕੇ ਵੀ ਉੱਥੇ ਜਦੋਂ ਸੀਸ ਦਾ ਸੰਸਕਾਰ ਹੋਇਆ, ਬਾਪੂ ਕਲਗੀਧਰ ਜੀ ਬਾਲਾ ਪ੍ਰੀਤਮ ਦੇ ਰੂਪ ਨਹੀਂ, ਪਰ ਉਹ ਉਮਰਾਂ ਦੀ ਬਾਤ ਨਹੀਂ, ਉਹ ਜਿਹੜੀ ਤੇਗ ਨੂੰ ਖਿੱਚ ਕੇ ਫਿਰ ਐ ਚੁੱਕ ਕੇ ਕਿਹਾ ਸੀ ਅਕਾਲ ਬੁੰਗੇ ਖੜ ਕੇ, ਮਹਾਰਾਜ ਕਹਿੰਦੇ ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ। ਜਿਹੜੇ ਨਾਗ ਡੰਗਦੇ ਫਿਰਦੇ ਅੱਜ ਨਾ ਪੰਥ ਨੂੰ, ਜਿਹੜੇ ਸਿਰ ਲਾਉਂਦੇ ਫਿਰਦੇ ਆ, ਜਿਹੜੇ ਅੱਜ ਤੇਗਾਂ ਪਾਉਂਦੇ ਆਰਿਆਂ ਨਾਲ ਚੀਰਦੇ ਆ, ਇਹ ਸਭ ਮਲੀਆ ਮੇਟ ਕਰ ਦਿਆਂਗੇ। ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ, ਬਿਜਲੀ ਨਚਾ ਦੂੰ ਸ਼ਮਸ਼ੀਰਾਂ ਦੇ ਅੱਗੇ, ਟੁੱਟੀ ਗਰੀਬਾਂ ਦੀ ਕਿਸਮਤ ਨੂੰ ਜੋੜੂੰ, ਇੱਕ ਧਾਰ ਅੱਗੇ 22 ਧਾਰਾਂ ਨੂੰ ਰੋੜੂੰ। ਇਹ ਵੀ ਵਿਰੋਧ ਕਰਦੇ ਸੀ। ਕੀ ਵਿਰੋਧ ਸੀ? ਵੀ ਬਾਟਾ ਸਾਲੀ ਵੱਖਰਾ ਕਰ ਦੋ, ਆ ਜਿਹੜੇ ਕੰਮੀ ਕਮੀਨੇ ਇਹਨਾਂ ਨਾਲ ਕਿਉਂ ਛਕੀਏ, ਨਾਈ ਝੀਰ ਜੱਟ ਛੀਂਬੇ ਤਰਖਾਨ ਇਕੱਠੇ ਕਰ ਲਏ ਆ। ਮਹਾਰਾਜ ਕਹਿੰਦੇ ਇਨ ਗਰੀਬ ਸਿੰਘਣ ਕੋ ਦੂੰ ਪਾਤਸ਼ਾਹੀ, ਇਹ ਯਾਦ ਕਰੇ ਇਨਹੀ ਕੋ ਸਰਦਾਰ ਬਣਾਊਂ ਤਵੈ ਗੋਬਿੰਦ ਸਿੰਘ ਨਾਮ ਕਾ। ਕਿਹਾ ਹੀ ਨਹੀਂ, ਕਰਕੇ ਵਿਖਾਇਆ। ਇਹ ਤਖਤ ਸਾਹਿਬਾਨਾਂ ਤੇ ਚੜ੍ਹਨ ਨਹੀਂ ਸੀ ਦਿੰਦੇ ਔਰ ਦਸਤਾਰ ਸਜਾ ਨਹੀਂ ਸੀ ਸਕਦੇ। ਜਿੰਨੇ ਵੀ ਅੱਜ ਸਜਾਈ ਫਿਰਦੇ ਆ ਨਾ, ਠੀਕ ਹੈ, ਸਿੱਧੀਆਂ ਦਸਤਾਰਾਂ ਸਮੇਂ ਨਾਲ ਬਦਲ ਗਈਆਂ ਅੰਗਰੇਜ਼ਾਂ ਦੇ ਵੇਲੇ ਤੋਂ, ਉਹਨੇ ਵੀ ਬਹੁਤ ਚਾਲਾਂ ਚੱਲੀਆਂ ਸਾਡੇ ਨਾਲ। ਸਾਡਾ ਬਾਣਾ, ਸਾਡੀ ਬਾਣੀ, ਆਪ ਤਾਂ ਸਾਡੇ ਗ੍ਰੰਥ ਲੈ ਗਏ, ਹਿਕਮਤ ਦੇ ਗ੍ਰੰਥ, ਵੈਦ ਰਾਜ ਉਹ ਗ੍ਰੰਥ ਲੈ ਗਏ, ਸਨਾਤਨ ਧਰਮ ਦੇ ਕਈ ਉਹਨੇ ਬਹੁਤ ਕੁਝ ਖੋਹ ਲਿਆ। ਉਹ ਅੱਜ ਆਪਣਾ ਆ ਜਿਹੜਾ ਦੂਜੀਆਂ ਦਵਾਈਆਂ ਉਹਨੂੰ ਡਰੱਗਸ ਹੀ ਕਹਿੰਦੇ ਆ, ਉਹਨਾਂ ਸਾਡੇ ਤੇ ਉਹ ਥੋਪਿਆ। ਜਿਹੜਾ ਸਾਡਾ ਘਰਾਂ ਦਾ ਉਹ ਕਿਸੇ ਦਾ ਢਿੱਡ ਦੁਖਣਾ, ਜਵੈਣ ਸਾਡੇ ਘਰਾਂ ਸੀ, ਕਾਲਾ ਨਮਕ ਸਾਡੇ ਘਰਾਂ ਸੀ, ਸਾਰਾ ਕੁਝ ਉਹਨੇ ਚਿੱਟਾ ਕਰਤਾ। ਚਿੱਟੇ ਨੇ ਅੱਜ ਪੰਜਾਬ ਨੂੰ ਨੇਸਤੋ ਨਾਬੂਦ ਕੀਤਾ। ਜੇ ਅੱਜ ਅਸੀਂ ਇਕੱਠੇ ਨਾ ਹੋਏ ਵੀਰੋ, ਪੰਜਾਬ ਤੋਂ ਬੱਚੇ ਸਾਡੇ ਪ੍ਰਦੇਸ਼ਾਂ 'ਚ ਚਲੇ ਗਏ, ਉਹਨਾਂ ਨੇ ਚੱਲ ਉਹ ਜੁੜੇ ਰਹਿਣਗੇ। ਤੀਜੀ ਪੀੜ੍ਹੀ ਮੈਂ ਕੋਈ ਮੁੜਦੀ ਨਹੀਂ ਵੇਖੀ। ਮੈਂ ਵੀ ਉੱਧਰ ਦੇ ਉੱਧਰ ਵਿਚਰਿਆ, 60-70 ਮੁਲਕਾਂ 'ਚ ਗਿਆ, ਉਹ ਨਹੀਂ ਆਉਣੇ, ਕੋਈ ਆਏਗਾ ਬਿਰਲਾ। ਹਾਂ, ਜਾਂ ਉਹ ਕੱਢਣਗੇ ਤਾਂ ਜਿੱਦਾਂ ਦੇ ਹਾਲਾਤ ਬਣ ਗਏ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਜ਼ਮੀਨਾਂ ਨਾ ਵੇਚੋ। 350 ਸਾਲਾ ਜੇ ਤੇ ਇੱਥੇ ਮਨਾਉਂਦੇ ਨੇ ਤੇ ਇੱਥੇ ਆਓ। ਇਹ ਆ ਹੁਣ ਦੇਖੋ ਜਥੇਦਾਰ ਸਾਹਿਬਾਨ, ਆਪਾਂ ਲੜੀ ਜਾਂਦੇ ਵੀ ਇਹਦੇ ਕੋਲੋਂ ਸਰੋਪਾ ਨਹੀਂ ਲੈਣਾ, ਇਹਨੂੰ ਨਹੀਂ ਚੜ੍ਹਨ ਦੇਣਾ, ਉਹਨੇ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਉਹਨੇ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਬਹੁਤ ਵੱਡੀ ਨਿਮਰਤਾ ਦਿਖਾਈ ਆ। ਉਹ ਹੱਥ ਜੋੜ ਕੇ ਉੱਠ ਖੜੇ, ਕਹਿੰਦੇ ਕੋਈ ਨਹੀਂ, ਪੰਥ ਪ੍ਰਵਾਨ ਕਰੂਗਾ, ਮੈਂ ਉਦਣ ਉਦਣ ਸੇਵਾ ਕਰਾਂਗਾ।
ਜਿਹੜਾ ਅੱਜ ਸਮਾਗਮ ਹੋ ਰਿਹਾ, ਇਹ ਬੰਦੀ ਛੋੜ ਦਿਵਸ ਦੀ ਜਿਹੜੀ ਘਟਨਾ ਹੋਈ ਹੈ ਉਸ ਤੋਂ ਬਾਅਦ ਹੀ ਉਲੀਕਿਆ ਗਿਆ ਕਿ ਜਾਂ ਇਹ ਪਹਿਲਾਂ ਹੀ ਪ੍ਰੋਗਰਾਮ?
ਇਹ ਬਹੁਤ ਚਿਰ ਤੋਂ ਸਾਰੇ ਹੀ ਚਿੰਤਤ ਧੁਰ ਸੀ ਵੀ ਇਹ ਨਹੀਂ ਹੋਣਾ ਚਾਹੀਦਾ, ਇਕੱਠੇ ਕਰੀਏ। ਉਹ ਜਿਹੜੇ ਇਕੱਠੇ ਕਰਨ ਦਾ, ਦੇਖੋ ਕੋਈ ਵੀ ਕੰਮ ਹੈ, ਕਈ ਇਹ ਇੱਕ ਨਾ ਮੈਂ ਨਾ ਮਾਨੂ ਵਾਲੀ ਬਾਤ ਜਿਹੜੀ ਸਿੱਖਾਂ 'ਚ ਆ ਗਈ, ਈਗੋ ਆ ਗਈ, ਹਉਮੈ ਆ ਗਈ, ਹੰਕਾਰ ਆ ਗਿਆ ਭਈ ਮੈਂ ਲਵਾਵਾਂ ਤਾਂ ਉਹ ਲੱਗੇ, ਮੇਰਾ ਲੱਗੇ, ਮੇਰਾ ਮੇਰਾ ਕਰਦੇ ਤਾਂ ਜਨਮ ਹੀ ਖਰਾਬ ਹੁੰਦਾ। ਜੇ ਅਸੀਂ ਐਡੇ ਵੱਡੇ ਰੁਤਬਿਆਂ ਤੇ ਬਹਿ ਕੇ ਵੀ ਮੈਂ ਮੈਂ ਮੇਰੀ ਮੇਰੀ ਕਰੀ ਗਏ। ਮੈਂ ਤੇ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੇਖੋ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਯਾਦ ਕਰਦੀ ਕਿਉਂ? ਉਹ 'ਚ ਨਿਮਰਤਾ ਵੀ ਸੀ। ਉਹ ਕੋਰੜੇ ਖਾਣ ਨੂੰ ਆਪ ਤਿਆਰ ਹੋ ਗਿਆ ਜੇ ਗਲਤੀ ਕੀਤੀ। ਅਸੀਂ ਗਲਤੀਆਂ ਕਰਕੇ ਮੰਨ ਲਈਏ ਤੇ ਦਿਲੋਂ ਮੰਨ ਕੇ ਇਹ ਪੰਥ ਆ, ਇਹ ਬਖਸ਼ ਦਿੰਦਾ। ਪਰ ਜੇ ਹਉਮੈ ਹੰਕਾਰ 'ਚ ਹੀ ਰਵਾਂਗੇ ਫਿਰ ਕੋਈ ਕੁਛ ਨਹੀਂ ਬਣਨਾ।
ਹੁਣ
ਤਨ ਮਨ ਧਨ ਪੰਥ ਨੂੰ
ਅੱਜ ਫਿਰ ਨਿਰਸਵਾਰਥ ਹੋ ਕੇ ਸਾਰੇ ਇੱਥੇ ਇਕੱਠੇ ਹੋ ਰਹੇ ਨੇ।
ਹੋਣਾ ਚਾਹੀਦਾ। ਜੇ ਕਿਸੇ ਦੇ ਦਿਲ 'ਚ ਪਾਪ ਵੀ ਆਪਾਂ ਅਰਦਾਸਾਂ ਕਰੀਏ, ਮੈਂ ਮਹਾਰਾਜ ਇਹ ਦਿਲ 'ਚੋਂ ਕੱਢ ਦੇ ਹਉਮੈ ਹੰਕਾਰ, ਮਹਾਰਾਜ ਕਰ ਦਿੰਦਾ ਜੀ। ਮੈਂ ਵੇਖਿਆ ਜਿਹੜੇ ਮਹਾਰਾਜ ਦੇ ਤਖਤਾਂ ਤੇ ਖੜ੍ਹ ਕੇ ਉੱਥੇ ਦੇ ਕੋਈ ਬਚਨ ਆ, ਬੜਾ ਉੱਚਾ ਜਿਹਾ ਬੋਲਾ ਬੋਲਿਆ, ਉਹ ਮਹਾਰਾਜ ਜੀ ਕਿਰਪਾ ਕਰੇ ਅਸੀਂ ਫੇਰ ਤੜਫਦੇ, ਮਹਾਰਾਜ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਮਾੜਾ ਨਾ ਹੋਵੇ, ਇਹ ਮਹਾਰਾਜ ਅੱਗੇ। ਪਰ ਜਿਹੜਾ ਨਾ ਕੋਈ ਉੱਚਾ ਬੋਲ ਬੋਲਦਾ ਧੱਕਿਆ ਜਾਂਦਾ, ਨਿਮਰਤਾ 'ਚ ਰਹਿਣ ਵਾਲਾ ਉਹ ਉੱਚਾ ਜਾਂਦਾ। ਅੰਮ੍ਰਿਤਸਰ ਬੈਕੁੰਠ ਕੋ ਤੋਲਿਓ ਹਰੀ ਹਰੀ ਹਰੀਦਾਸ, ਗੌਰੋ ਤੋਂ ਸੋ ਧਰ ਰਹੇ ਹੋ। ਗੌਰਾ ਕੀ ਹੁੰਦਾ? ਭਾਰਾ। ਹੌਲੋ ਚੜਿਓ ਆਕਾਸ਼। ਉਹ ਵਿਦਵਾਨ ਤੇ ਕਹਿੰਦਾ ਜਿਹੜਾ ਹੌਲਾ ਸੀ ਉਹ ਬੈਕੁੰਠ ਆਕਾਸ਼ਾਂ 'ਚ, ਤੇ ਜਿਹੜਾ ਭਾਰਾ ਸੀ ਉਹ ਧਰਤੀ ਤੇ ਰਹਿ ਗਿਆ। ਸੱਚਖੰਡ ਸਾਹਿਬ ਐਡਾ ਭਾਰਾ, ਡਰੀਏ ਡਰੀਏ ਕਰਤਾਰ ਤੋਂ, ਉੱਚੇ ਨਾ ਬੋਲ ਬੋਲੀਏ, ਪ੍ਰੇਮ ਚਾਹੀਏ। ਔਰ ਸਮਾਂ ਜੋ ਮੰਗ ਕਰਦਾ, ਤੁਸੀਂ ਆਪ ਦੱਸੋ, ਅੱਜ ਉੱਦਾਂ ਦੇ ਹਾਲਾਤ ਬਣੇ ਹੋਏ ਆ, ਜਿਹੜਾ ਜਿਹਨੂੰ ਮਰਜ਼ੀ ਚੁੱਕ ਕੇ ਮਾਰੀ ਜਾਂਦਾ। ਉਹ ਉੱਥੇ ਘਰਾਂ 'ਚ ਜਾ ਕੇ ਤਾਂ ਅਸੀਂ ਇਕੱਠੇ ਜਾ ਕੇ ਆਏ, ਵੀਰ ਰਜਿੰਦਰ ਸਿੰਘ ਰੂਬੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੱਡੇ ਰੁਤਬੇ ਆ, ਸ਼੍ਰੋਮਣੀ ਕਮੇਟੀ ਵੱਲੋਂ ਟਰੱਕਾਂ ਦੇ ਟਰੱਕ ਭਰ ਕੇ ਉੱਥੇ ਰਸਤਾਂ 'ਤੇ ਘੱਲੇ ਗਏ। ਦਾਸ ਆਪਣੇ ਪਿੰਡਾਂ ਵੱਲੋਂ ਆਪਣੇ ਭਰਾਵਾਂ ਦੇ ਸਹਿਯੋਗ ਨਾਲ ਸਾਡੀਆਂ ਬੀਬੀਆਂ ਜਿਹੜੇ ਮਹਿੰਗੇ ਮਹਿੰਗੇ ਸੂਟ ਸੀ ਉਹ ਵੀ ਉਹਨੇ ਆਪਣੇ ਪੇਟੀਆਂ ਟਰੰਕਾਂ 'ਚੋਂ ਕੱਢ ਕੇ ਉਹ ਸਾਰੇ ਉੱਥੇ ਲੇਖੇ ਲਾਤੇ, ਕਹਿੰਦੇ ਸਾਨੂੰ ਮਹਾਰਾਜ ਹੋਰ ਦੇ ਦਿਓ। ਬਹੁਤ ਔਖਾ ਹੁੰਦਾ ਆਪਣਾ। ਅੱਜ ਇੱਦਾਂ ਕਰਨਾ ਪੈਣਾ। ਔਰ ਅੱਜ ਵੀ ਉੱਥੇ ਫਸਲਾਂ ਨਹੀਂ ਹੋ ਰਹੀਆਂ, ਉਹ ਅੱਜ ਵੀ ਉੱਥੇ ਕਣਕਾਂ ਨਹੀਂ ਬੀਜ ਹੋਣੀਆਂ, ਸਾਨੂੰ ਖੜ੍ਹਨਾ ਚਾਹੀਦਾ। ਜੇ ਅਸੀਂ ਨਹੀਂ ਖੜਾਂਗੇ ਕੌਣ ਖੜੂ? ਇੱਕ ਹੋਰ ਅੱਜ ਨਰਸਿੰਗ ਹੋਮ ਪੰਜਾਬ 'ਚ ਬਣ ਰਿਹਾ, ਬਹੁਤ ਵੱਡਾ ਦੁਖਾਂਤ ਹੈ। ਓਏ ਆਪਣੇ ਮਾਪਿਆਂ ਨੂੰ ਸਾਂਭੋ ਭਰਾਓ। ਜੇ ਆਪਾਂ ਕਰੋੜਪਤੀ ਕਹੀਏ ਸਾਡੇ ਵਰਗਾ ਕੋਈ ਚੰਗਾ ਹੈ ਨਹੀਂ, ਅਸੀਂ ਜੇ ਫਿਰ ਲੋਕੀ ਤੁਹਾਨੂੰ ਕਿਤੇ ਨਾ ਕਿਤੇ ਕਹਿਣਗੇ ਵੀ ਮਾਪੇ ਤਾਂ ਤੁਸੀਂ ਸਾਂਭ ਨਹੀਂ ਰਹੇ, ਤੁਹਾਡੇ ਚੰਗਿਆਈ ਕਾਹਦੀ? ਮਾਪਿਆਂ ਦੀ ਸੇਵਾ ਕਰੋ। ਜਾਂ ਆਪਾਂ ਜਿਹੜੇ ਆ ਨਾ ਇੱਥੇ ਵਿਚਰਦੇ, ਸਾਨੂੰ ਸਾਰੀ ਸਾਰੀ ਜ਼ਿੰਦਗੀ ਦਲਾਂ ਪੰਥਾਂ 'ਚ ਨਿਹੰਗ ਸਿੰਘ ਸੇਵਾ ਕਰਦੇ ਆ, ਟਕਸਾਲਾਂ 'ਚ ਕਾਰ ਸੇਵਾ ਬਣ ਜੋ ਬਿਰਧ ਹੋ ਜਾਂਦੇ ਆ, ਉਹ ਫਿਰ ਰੁਲਦੇ ਫਿਰਦੇ। ਕਿਉਂ ਇੱਦਾਂ ਕਿਉਂ ਹੋਵੇ? ਕਿ ਪੰਥ ਕੋ ਕਿਸ ਚੀਜ਼ ਦੀ ਘਾਟ ਆ? ਕਿਉਂ ਨਹੀਂ ਸਾਡੇ ਕੋਲ ਸਾਡੇ ਐਸੇ ਸਕੂਲ ਜਿੱਥੇ IPS ਬੱਚੇ ਸਾਡੇ ਪ੍ਰਧਾਨ ਜੀ ਨੇ ਵੀ ਉਦੋਂ ਬੋਲਿਆ ਸੀ ਵੀ ਤਿਆਰ ਕਰਾਂਗੇ, ਕੀਤੇ ਜਾ ਰਹੇ ਆ, ਪਰ ਜਿੱਡੀ ਵੱਡੀ ਪੱਧਰ ਤੇ ਸਾਨੂੰ ਸਹਿਯੋਗ ਕਰ ਦੇਣਾ ਚਾਹੀਦਾ। ਅਸੀਂ ਇੱਧਰ ਉੱਧਰ ਕਿਉਂ ਦੇਈ ਜਾਂਦੇ ਆ?
ਜਿਹੜੀ ਪੰਥ ਦੇ ਵਿੱਚ ਦੁਵਿਧਾ ਪਿਛਲੇ ਦਿਨਾਂ ਦੇ ਵਿੱਚ ਬਣੀ ਸੀਗੀ ਇਹ ਜਥੇਦਾਰੀ ਨੂੰ ਲੈ ਕੇ, ਹੁਣ ਤੁਹਾਨੂੰ ਨਹੀਂ ਲੱਗਦਾ ਵੀ ਸਿਆਸਤ ਦੇ ਵਿੱਚ ਵੀ ਦੁਵਿਧਾ ਬਣਦੀ ਜਾ ਰਹੀ ਹੈ?
ਹਾਂ, ਦੇਖੋ ਜਿਹੜੀ ਸਿਆਸਤ ਆ, ਸਿਆਸਤ ਦਾ ਅਰਥ ਕੀ ਆ? ਉਹ ਤੇ ਹੈ ਹੀ ਦੁਬਿਧਾ। ਧਰਮ ਤੇ ਸਿਆਸਤ ਦਾ ਫਰਕ ਆ। ਦੇਖੋ ਜਿਹੜੀ ਧਰਮ ਦੀ ਸਿਆਸਤ ਆ ਉਹਦਾ ਵੀ ਫਰਕ ਆ। ਦ ਡਰਟੀ ਪੋਲਿਟਿਕਸ, ਗੰਦੀ ਰਾਜਨੀਤੀ, ਉਹ ਨਹੀਂ ਚੰਗੀ।
ਜਿਹੜਾ ਸਿਆਸਤ ਦੇ ਨਾਲ ਜਿਹੜਾ ਸਿਆਸਤ ਦੇ ਨਾਲ ਪੰਥ ਲਾ ਦਿੰਦੇ ਆ ਵੀ ਇਹ ਪੰਥਕ ਹੋ ਗਿਆ, ਉਹ ਪੰਥਕ ਹੋ ਗਿਆ, ਇਹਦੇ ਨਾਲ ਤਾਂ ਸੰਗਤ ਵੀ ਤਾਂ ਦੁਵਿਧਾ 'ਚ ਪੈਂਦੀ।
ਨਹੀਂ, ਦੇਖੋ ਜਿਹੜਾ ਪੰਥ ਆ ਨਾ ਉਹ ਤਾਂ ਮਹਾਰਾਜ ਦਾ ਹੀ ਆ, ਸੱਚਾ ਪੰਥ ਆ, ਸੱਚੇ ਦਾ ਨਹੀਂ ਮਿਟ ਸਕਦਾ, ਨਹੀਂ ਮਰ ਸਕਦਾ। ਲੱਖ ਝੱਖੜ ਝੁੱਲੇ ਇਸ ਉੱਤੇ ਕੋਈ ਤਾਂ ਬਾਲ ਵਿੰਗਾ ਵੀ ਨਹੀਂ ਕਰ ਸਕਦਾ। ਇਹ ਪੰਥ ਨੂੰ ਨਾ ਕੋਈ ਮਾਰ ਸਕਿਆ, ਨਾ ਇਹਦੀਆਂ ਜੜ੍ਹਾਂ ਤਾਂ ਪਤਾਲ ਤੋਂ ਵੀ ਡੂੰਘੀਆਂ। ਪੰਥ ਕੌਣ ਆ ਸੱਚਾ? ਹੁਣ ਜਦੋਂ ਮਹਾਰਾਜ ਨੇ ਨਿਸ਼ਾਨ ਨਗਾਰੇ ਦੇ ਕੇ ਤੋਰਿਆ, ਉਹ ਇਹਨੇ ਜਿਨ੍ਹਾਂ ਨੇ ਅੱਜ ਵੀ ਮਹਾਰਾਜ ਦਾ ਬਾਣੀ ਬਾਣਾ ਵੀ ਸਾਂਭਿਆ, ਸ਼ਾਸਤਰ ਵਾਸਤਰ ਵੀ ਸਾਂਭੇ, ਬੁੱਢਾ ਦਲ, ਤਰਨਾ ਦਲ, ਨਿਹੰਗ ਸਿੰਘ, ਭੁਝੰਗ ਸਿੰਘ ਸਾਰੇ ਹੀ ਸਾਡੇ ਆ। ਅੱਜ ਇਸੇ ਹੀ ਕਾਰਨ ਉਹਨਾਂ ਨੂੰ ਵੱਡਾ ਮਾਣ ਦਿੱਤਾ ਗਿਆ ਵੀ ਅਗਰ ਨਿਹੰਗ ਸਿੰਘ ਕਹਿੰਦੇ ਨੇ ਜੀ ਮੈਂ ਸਿਰ ਝੁਕਾ ਕੇ ਜਥੇਦਾਰ ਪ੍ਰਧਾਨ ਜੀ ਵੀ ਅਸੀਂ ਇਕੱਠੇ ਹੋ ਕੇ ਤੁਰਦੇ ਹਾਂ, ਇਹ ਕਿੱਡੀ ਵੱਡੀ ਗੱਲ ਆ। ਜੇ ਇੱਦਾਂ ਹੀ ਸਦਾ ਹੀ ਤੁਰੀਏ ਤੇ ਉਹ ਜਿਹੜੀ ਸਿਆਸਤ ਦੀ ਆ ਨਾ ਦੁਬਿਧਾ, ਉਹ ਨਹੀਂ ਪੈਣੀ ਚਾਹੀਦੀ। ਦੂਜੀ ਗੱਲ, ਜਿਹੜੇ ਸਿੰਘ ਸਾਹਿਬਾਨ ਜੀ ਸੀ, ਦੇਖੋ ਗਿਆਨੀ ਰਘਵੀਰ ਸਿੰਘ ਜੀ ਕਿਸੇ ਰੂਪ 'ਚ ਵੀ ਜੋ ਮਰਜ਼ੀ ਉਨੀ ਸਰੋਪ ਪਾਓ, ਗੜਗਾਜੀ ਦੇ ਪਹਿਲਾਂ ਉਹਨਾਂ ਨੂੰ ਸਜਾਇਆ। ਗਿਆਨੀ ਸੁਲਤਾਨ ਸਿੰਘ ਜੀ ਉਹ ਮੀਟਿੰਗਾਂ ਵਿੱਚ ਜਾਂਦੇ ਆ। ਗਿਆਨੀ ਹਰਪ੍ਰੀਤ ਸਿੰਘ ਜੀ ਚਲੋ ਉਹ ਉਹਨਾਂ ਨੇ ਲਾਈਨ ਹੀ ਵੱਖਰੀ ਕਰ ਲਈ। ਪੰਥ ਤਾਂ ਖੜਿਆ, ਪੂਰਾ ਖੜਿਆ, ਇਹ ਨਹੀਂ ਕੋਈ ਕਹਿ ਸਕਦਾ। ਪਰ ਹੁਣ ਦੇਖੋ ਸੰਗਤ ਆ, ਹੁਣ ਕਿੰਨੀ ਸੰਗਤ, ਜੇ ਸੰਗਤ ਨਹੀਂ ਚਾਹੁੰਦੀ ਸੀ, ਕੋਈ ਬੋਲਿਆ, ਕੋਈ ਨਹੀਂ ਬੋਲਿਆ, ਤੇ ਫਿਰ ਨਿਹੰਗ ਸਿੰਘ ਇਕੱਲੇ ਹੀ ਐ ਲੜੀ ਭਿੜੀ ਜਾਣੇ ਵੀ ਗੱਲ ਥੋੜ੍ਹੀ ਬਣਦੀ ਆ। ਵੀ ਉਹ ਤਾਂ ਹੀ ਵੀ ਜਦ ਸੰਗਤ ਸਾਰੇ ਹੀ ਚਾਹੁੰਦੇ ਆ। ਔਰ ਦੂਜੀ ਗੱਲ, ਹਾਂ ਇਹ ਮਰਿਆਦਾ ਦਾ ਸੀ ਵੀ ਅੰਮ੍ਰਿਤ ਵੇਲੇ ਕੀਤਾ ਸੀ ਵੀ ਐਦਾਂ ਹੋਣਾ ਚਾਹੀਦਾ ਜਿੱਦਾਂ ਹੋਣ ਜਾ ਰਿਹਾ, ਔਰ ਉਹ ਗੱਲ ਨੂੰ ਮੰਨ ਗਏ। ਇਹ ਮਹਾਰਾਜ ਕਹਿੰਦੇ ਗੱਲ ਸੁਣ, ਇੱਕ ਨੇ ਕਹੀ ਦੂਜੇ ਨੇ ਮੰਨੀ, ਦੋਨੋਂ ਰਲ ਗਏ ਬ੍ਰਹਮ ਗਿਆਨੀ, ਦੋਨਾਂ ਦੀ ਸੋਚ ਬ੍ਰਹਮ ਵਾਲੀ ਹੋ ਗਈ।
ਪਰ ਹੁਣ ਫਿਰ ਇਹ ਵੀ ਗੱਲ ਕਲੀਅਰ ਕਰ ਦਿਓ ਵੀ ਫਿਰ ਉਹ ਜਿਹੜਾ ਜਥੇਦਾਰ ਲਾਇਆ ਗਿਆ ਸੀ ਉਸ ਸਮੇਂ, ਜਿਹੜਾ ਸਮਾਗਮ ਜਾਂ ਉਸ ਸਮੇਂ ਘਟਨਾਕ੍ਰਮ ਹੋਇਆ, ਉਹ ਸਹੀ ਸੀਗਾ?
ਨਹੀਂ, ਪਰ ਜੇ ਸਹੀ ਹੁੰਦਾ ਤਾਂ ਫਿਰ ਦੁਬਾਰਾ ਕਿਉਂ ਕਰਦੇ? ਆਪ ਹੀ ਸਮਝੋ। ਹੁਣ ਉਹ ਗੱਲ ਨੂੰ ਪਤਾ ਕੀ ਆ, ਇਹ ਬਾਤ ਗੱਲਾਂ ਦੀ ਗੱਲ ਕੀ ਕਰਨੀ ਆ, ਪੈ ਜਾਣ ਪੁਆੜੇ ਗੱਲਾਂ ਤੋਂ। ਇਹ ਗੱਲ ਨੇ ਵੀ ਤੇਰੀ ਨੇ ਕਿ ਫਿਰ ਪੁਆੜਾ ਹੀ ਨਾ ਖੜਾ ਕਰਦੇ, ਮੁੜ ਕੇ ਹੋਰ ਜੱਬ ਆਪਾਂ ਤਾਂ ਨਿਬੇੜਦੇ ਫਿਰਦੇ ਆ। ਹੁਣ ਨਿਬੇੜ ਦਈਏ ਜੋ ਹੋ ਗਿਆ।
ਉਹ ਵੇਲਾ ਲੱਭਦਾ ਨਹੀਂ ਵੀਰਿਆ ਜਿਹੜਾ ਹੱਥੋਂ ਗਵਾਚ ਗਿਆ। ਫਿਰ ਵੀ ਚੰਗਾ ਹੀ ਆ ਜੇ ਕੋਈ ਨਿਭ ਕੇ ਆ ਜੇ। ਹੁਣ ਜੱਸਾ ਸਿੰਘ ਜੀ ਦੇ ਲੱਗਾ, ਸਿੰਘਾਂ ਦੇ ਲੱਗ ਗਏ ਵੀ ਉਹਨਾਂ ਦੀ ਲੜਕੀ ਨੂੰ ਇਦਾਂ ਕਰਤਾ, ਉਹ ਸ਼ਰਨ ਆ ਗਏ ਪੰਥ ਦੀ। ਬਾਬਾ ਜੱਸਾ ਸਿੰਘ ਰਾਮਗੜੀਆ ਜੀ ਵੱਖਰੇ ਹੋ ਗਏ, ਮੁੜ ਕੇ ਉਹ ਸ਼ਰਨ ਆ ਗਏ। ਉਹ ਜਦੋਂ ਰਾਮ ਰੌਣੀ ਪੰਥ ਨੇ ਕਿਲ੍ਹਾ ਹੀ ਉਹਨਾਂ ਨੂੰ ਸੌਂਪ ਦਿੱਤਾ, ਉਹ ਰਾਮ ਰੌਣੀ, ਪਰ ਅਸੀਂ ਸਾਂਭ ਨਹੀਂ ਸਕੇ। ਸਾਂਭਣਾ ਚਾਹੀਦਾ, ਪੰਥ ਹੈ ਮਹਾਰਾਜ ਦਾ। ਇਹ ਬਹੁਤ ਦੇਖੋ, ਇਹ ਪਲੇ ਪੜਾਏ, ਮਹਾਰਾਜ ਕਹਿੰਦੇ ਪਲੇ ਪੜਾਏ ਆਉਣਗੇ, ਵਰ ਸ਼ਰਾਫ ਬੁੱਢਾ ਦਲ ਪੰਜਵਾਂ ਤਖਤ ਆ। ਮਹਾਰਾਜ ਦੇ ਤਖਤ ਆ ਨਾ, ਪੰਥ ਨੂੰ ਵੀ ਇਹ ਲਕਬ ਆ। ਜਿਹੜਾ ਆਪਾਂ ਇੱਕ ਮਹਾਰਾਜ ਦੇ ਸਥਾਨ ਨੂੰ ਦਿੱਤਾ 1966 ਦਿੱਤਾ, ਉਹ ਪੰਥ ਕੋਲ ਹੀ ਆ, ਪੰਥ ਮਹਾਰਾਜ ਦਾ। ਇਹ ਵੀ ਬਾਬਾ ਜੀ ਨਿਹੰਗ ਸਿੰਘ ਆ, ਵੇਖੋ ਇਹ ਸ਼ਾਸਤਰ ਲੈ ਕੇ ਆਏ ਨਹੀਂ ਮਹਾਰਾਜ ਦੇ ਇੱਥੇ ਸਲਾਮੀ ਦਿੱਤੀ ਉਦੋਂ, ਇਹ ਉਹ ਨੇ ਅੱਜ। ਔਰ ਪਰ ਆਪਸ ਵਿੱਚ ਹੀ ਹੋ ਗਿਆ, ਪਰ ਅੱਜ ਸਾਰਾ ਸੌਰਟ ਆਊਟ ਹੋ ਗਿਆ। ਅਸੀਂ ਕਰਾ ਰਹੇ ਹਾਂ ਵੀ ਨਾ ਸ਼ਾਸਤਰ ਦਿਓ। ਤੇ ਬਾਬਿਆਂ ਨੂੰ ਵੀ ਬੇਨਤੀ ਬਾਬਾ ਜੀ ਵੀ ਆਪਾਂ ਪ੍ਰੇਮ 'ਚ ਹੀ ਰਿਹਾ ਕਰਨਾ। ਇਹ ਫੌਜਾਂ ਦਿਲੋਂ ਸੱਚੀਆਂ, ਇਹ ਮਹਾਰਾਜ ਦੀਆਂ ਮਿਹਰਾਂ। ਬਾਬਾ ਜੀ 12ਵੀਂ ਤਾਂ ਵੱਖਰੇ ਹੀ ਰਹੇ ਆ, 11 ਹੀ ਸੀ ਨਾਲ, ਉਹ 11 ਵੀ ਇਕੱਠੀਆਂ ਹੋ ਜਾਈਏ, 12ਵੀਂ ਨੂੰ ਵੀ ਰਲਾ ਲਈਏ। ਉਹ ਵੀ ਹੁਣ ਕਹਿ ਰਿਹਾ ਮਹਾਰਾਜ ਮਿਹਰਾਂ ਕਰੇ, ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਜੀ ਨੂੰ ਭਾਵੇ, ਪੰਥ ਦੀ ਦੁਬਿਧਾ ਦੂਰ ਹੋ ਜਾਵੇ, ਮਹਾਰਾਜ ਕਹਿੰਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਤੁਹਾਡਾ।
ਤਾਂ ਅੱਜ ਜਥੇਦਾਰ, ਤਾਂ ਹੋਰ ਵੀ ਜਥੇਬੰਦੀਆਂ ਆ ਰਹੀਆਂ ਨੇ।
ਬਾਬਾ ਜੀ ਕਰੋ।
ਸਿੰਘ ਸਾਹਿਬ, ਇਹ ਦੱਸੋ ਵੀ ਜਿਹੜਾ ਅੱਜ ਦਾ ਸਮਾਗਮ ਹੋ ਰਿਹਾ, ਇਸ ਨੂੰ ਕਿਵੇਂ ਦੇਖਿਆ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ, ਮਿਸਲ ਜੱਸਾ ਸਿੰਘ ਰਾਮਗੜੀਆ ਆਹਲੂਵਾਲੀਆ, ਮਿਸਲ ਜੱਸਾ ਸਿੰਘ ਰਾਮਗੜੀਆ, ਇਹ ਸਾਰੀਆਂ ਮਿਸਲਾਂ ਜਿਹੜੀਆਂ ਅੱਜ ਇਕੱਤਰ ਹੋ ਕੇ ਸਾਡੇ ਨਾਲ ਚੱਲ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਨਤਮਸਤਕ ਹੋਈਆਂ ਨੇ। ਜੋ ਇਹ ਜੋੜ ਮੇਲਾ, ਇਹ ਸਾਰੇ ਸੰਸਾਰ ਭਰ ਦੇ ਸੰਗਤਾਂ ਆ ਕੇ ਮਨਾ ਰਹੀਆਂ ਨੇ, ਬੜੀ ਚੜ੍ਹਦੀ ਕਲਾ ਨਾਲ ਤੇ ਬੜੇ ਪਿਆਰ ਦੇ ਨਾਲ। ਸਾਰੇ ਅੱਜ ਪਹਿਲਾਂ ਵੀ ਨਹੀਂ ਸਾਡੇ, ਅਸੀਂ ਪਹਿਲਾਂ ਵੀ ਨਹੀਂ, ਅਸੀਂ ਤੇ ਪਹਿਲੋਂ ਵੀ ਤਖਤ ਨੂੰ ਨਮਸਕਾਰ ਹਾਂ ਤੇ ਅੱਜ ਵੀ ਤਖਤ ਨੂੰ ਨਮਸਕਾਰ ਹਾਂ।
ਕੋਈ ਮਨ ਦੇ ਵਿੱਚ ਕੋਈ ਹੁਣ ਈਰਖਾ ਤੇ ਨਹੀਂ ਕਿਸੇ ਦੇ? ਠੀਕ ਹੈ, ਤਾਂ ਤੁਹਾਡੇ ਪਹਿਲਾਂ ਵੀ ਨਹੀਂ ਸੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਇੱਕ ਸਮਾਗਮ ਉਲੀਕਿਆ ਗਿਆ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਇੱਕ ਸਮਾਗਮ ਰੱਖਿਆ ਗਿਆ। ਉਹਨਾਂ ਦੀ ਤਾਜਪੋਸ਼ੀ ਜਿਹੜੀ ਹੈ ਉਹ ਹੋਵੇਗੀ, ਕਿਉਂਕਿ ਪਹਿਲੀ ਜਿਹੜੀ ਤਾਜਪੋਸ਼ੀ ਹੋਈ ਸੀ ਉਸ ਦੇ ਉੱਤੇ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਗਏ ਸੀ, ਪਰ ਅੱਜ ਉਹ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਦੇ ਦਿੱਤੇ ਗਏ ਆ। ਤੇ ਜਿੰਨੇ ਵੀ ਦਲ ਨੇ, ਜਿੰਨੇ ਵੀ ਪੰਥ ਨੇ, ਮਿਸਲਾਂ ਨੇ, ਉਹ ਸਾਰੀਆਂ ਇੱਥੇ ਆ ਕੇ ਨਤਮਸਤਕ ਹੋਣਗੀਆਂ ਤੇ ਚੜ੍ਹਦੀ ਕਲਾ ਦੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਗਲ ਦੇ ਵਿੱਚ ਸਰੋਪਾ ਪਾ ਕੇ ਉਹਨਾਂ ਨੂੰ ਜਥੇਦਾਰ ਜਿਹੜਾ ਆ ਉਹ ਥੋਪਿਆ ਜਾਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.